ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ ਤੇ ਬਲਾਕ ਦਰੰਗਲੇ ਵਿੱਚ ਕੁੱਲ 70 ਪਿੰਡ ਨੇ ਤੇ 70 ਪਿੰਡਾਂ ਵਿੱਚੋਂ 67 ਪੰਚਾਇਤਾਂ ਜਿਹੜੀਆਂ ਨੇ ਉਹ ਮੌਜੂਦ ਨੇ। ਸੋ ਅੱਜ ਇੱਕ ਵੱਖਰਾ ਸੁਨੇਹਾ, ਅੱਜ ਵੱਖਰਾ ਇੱਕ ਮੈਸੇਜ ਗੁਰਦਾਸਪੁਰ ਜ਼ਿਲ੍ਹੇ ਨੂੰ ਆ ਰਿਹਾ ਕਿ ਪਿੰਡ ਡੁੱਗਰੀ ਦੇ ਲੋਕਾਂ ਨੇ ਇੱਕ ਆਪਣੇ ਇਕੱਠੇ ਹੋਣ ਦਾ ਜਿਹੜਾ ਸਬੂਤ ਹੈ ਉਹ ਗੁਰਦਾਸਪੁਰ ਜ਼ਿਲ੍ਹੇ ਨੂੰ ਜ਼ਾਹਰ ਕੀਤਾ। ਮੈਂ ਕਹਿੰਦਾ ਕਿ ਪੂਰੇ ਪੰਜਾਬ ਦੀ ਗੱਲ ਕਰ ਸਕਦੇ, ਵੱਖਰਾ ਜਿਹਾ ਸੁਨੇਹਾ, ਇੱਕ ਵੱਖਰਾ ਜਿਹਾ ਜਿਹੜੀ ਪੰਚਾਇਤ ਆ ਉਹ ਸਰਬਸੰਮਤੀ ਨਾਲ ਚੁਣੀ ਗਈ ਹੈ ਸਰਦਾਰ ਸ਼ਮਸ਼ੇਰ ਸਿੰਘ ਜੀ ਦੀ ਅਗਵਾਈ ਹੇਠ ਤੇ ਸਰਦਾਰ ਜਰਨੈਲ ਸਿੰਘ ਜਿਹੜਾ ਜ਼ਿਲ੍ਹਾ ਮੀਤ ਪ੍ਰਧਾਨ ਨੇ। ਸੋ ਅੱਜ ਸਾਰੇ ਵੀਰ ਜਿਹੜੇ ਨੇ ਇਹ ਬਿਲਕੁਲ ਇਕੱਠੇ ਹੋਏ ਨੇ ਤੇ ਅੱਜ ਸਰਦਾਰ ਸ਼ਮਸ਼ੇਰ ਸਿੰਘ ਵੀ ਸਾਡੇ ਨਾਲ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਤੇ ਕੁਝ ਪਰਿਵਾਰ ਜਿਹੜੇ ਸਾਡੇ ਨੇ ਉਹ ਕਾਂਗਰਸ ਨੂੰ ਛੱਡ ਕੇ ਆਮ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਪੁੱਛਣਾ ਚਾਹਾਂਗਾ ਜਿਹੜੇ ਇੱਥੋਂ ਦੇ ਅੱਜ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ ਨੇ, ਸੋ ਪਹਿਲਾਂ ਕਾਂਗਰਸ ਵਿੱਚ ਤੁਸੀਂ ਰਹੇ ਹੋ ਤੇ ਕੋਈ ਦਬਦਬਾ ਜਾਂ ਕੋਈ ਇਹੋ ਜਿਹਾ ਕੋਈ ਸਿਰ ਤੇ ਬੋਝ ਤਾਂ ਨਹੀਂ ਲੈ ਕੇ ਆਏ?
ਨਾ ਤੇ ਅਜੇ ਤੱਕ ਨਾ ਕੋਈ ਦਬਦਬਾ ਕੋਈ ਕਾਂਗਰਸ ਨੇ ਸਾਡੇ ਤੇ ਕੀਤਾ, ਨਾ ਮਤਲਬ ਕਿ ਹੋਇਆ ਵਾ। ਅਸੀਂ ਆਪਣੀ ਮਰਜ਼ੀ ਦੇ ਨਾਲ ਜਿਹੜੇ ਕੰਮ ਮਤਲਬ ਕਿ ਆਮ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਭਗਵੰਤ ਮਾਨ ਸਾਹਿਬ ਜੀ ਦੇ ਉਹਨਾਂ ਦੇ ਕੰਮਾਂ ਵੱਲ ਵੇਖ ਕੇ ਅਸੀਂ ਆਮ ਪਾਰਟੀ ਜੁਆਇਨ ਕੀਤੀ ਹੈ।
ਸੋ ਸਪੋਜ਼ ਕਰੋ ਅੱਜ ਤੁਸੀਂ ਆਏ ਹੋ, ਕੱਲ ਨੂੰ ਕੋਈ ਤੁਹਾਨੂੰ ਕੋਈ ਪ੍ਰੈਸ਼ਰ ਪੈ ਜਾਂਦਾ ਤੇ ਕੋਈ ਦਲ ਬਦਲੂ ਤਾਂ ਨਹੀਂ ਹੋਏਗੀ?
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਦਲ ਬਦਲ ਵਾਲੀ ਗੱਲ ਕੋਈ ਨਹੀਂ। ਜਿੱਥੇ ਆ ਗਏ ਆ ਉੱਥੇ ਪਹਿਲਾਂ 10 ਸਾਲ ਕਾਂਗਰਸ 'ਚ ਰਹੇ ਆ, ਮਤਲਬ ਕਿ ਛਾਤੀ ਠੋਕ ਕੇ ਰਹੇ ਆ। ਜੇ ਹੁਣ ਆਮ ਪਾਰਟੀ 'ਚ ਆਏ ਆ ਤਾਂ ਛਾਤੀ ਠੋਕ ਕੇ ਰਹਾਂਗੇ।
ਸੋ ਕਿਹੜੇ ਕੰਮ ਤੁਹਾਨੂੰ ਚੰਗੇ ਲੱਗੇ ਨੇ ਆਮ ਪਾਰਟੀ 'ਚ ਤੁਹਾਨੂੰ ਸ਼ਾਮਲ ਹੋਣਾ ਪਿਆ ਆਮ ਪਾਰਟੀ 'ਚ?
ਆਮ ਪਾਰਟੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਨੇ, ਜਿੱਦਾਂ ਮੁਹੱਲਾ ਕਲੀਨਿਕ ਨੇ, ਹੋਰ ਵੀ ਬਹੁਤ ਸਾਰੇ ਇਹੋ ਜਿਹੇ ਕੰਮ ਨੇ ਜਿਹੜੇ ਮਤਲਬ ਕਿ ਆਮ ਪਾਰਟੀ ਨੇ ਮਤਲਬ ਕਿ ਭਗਵੰਤ ਮਾਨ ਸਾਹਿਬ ਜੀ ਨੇ ਜੋ ਮਤਲਬ ਕਿ ਕੀਤੇ ਨੇ। ਮਤਲਬ ਕਿ ਸਕੂਲ, ਬਿਜਲੀ ਦੇ ਬਿੱਲ ਘਰਾਂ ਦੇ ਮਤਲਬ ਕਿ ਜ਼ੀਰੋ ਬਿੱਲ ਆ ਰਹੇ ਨੇ, ਉਹਨਾਂ ਵੱਲ ਵੇਖ ਕੇ ਮਤਲਬ ਕਿ ਅੱਜ ਗਰੀਬ ਘਰਾਂ ਦੇ ਜਿਹੜੇ ਬਿੱਲ ਆ ਬਿਲਕੁਲ ਜ਼ੀਰੋ ਆ ਰਹੇ ਨੇ, ਉਹ ਕੰਮ ਵੇਖ ਕੇ ਅਸੀਂ ਆਮ ਪਾਰਟੀ ਜੁਆਇਨ ਕੀਤੀ।
ਸੋ ਬਹੁਤ ਬਹੁਤ ਧੰਨਵਾਦ ਹੈ। ਸਾਡੇ ਨਾਲ ਸ਼ਮਸ਼ੇਰ ਜੀ ਵੀ ਖੜੇ ਨੇ। ਸ਼ਮਸ਼ੇਰ ਜੀ, ਕਿਹੜਾ ਐਸਾ ਤੀਰ ਮਾਰਿਆ ਜਿਹੜੇ ਜਿਹੜੇ ਲੋਕ ਨੇ ਉਹ ਆਮ ਪਾਰਟੀ ਵਿੱਚ ਸ਼ਾਮਲ ਹੋਣ ਲਈ ਤਿਆਰ ਹੋ ਗਏ ਨੇ?
ਦੇਖੋ ਜੀ, ਤੁਹਾਡਾ ਪੁਕਾਰ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਪਿੰਡ ਡੁੱਗਰੀ ਦੀ ਇੱਕ ਮਿਸਾਲ ਕਾਇਮ ਹੋ ਗਈ ਹੈ ਸਾਡੇ ਗੁਰਦਾਸਪੁਰ ਜ਼ਿਲ੍ਹਾ ਹਲਕੇ 'ਚ ਨਹੀਂ, ਗੁਰਦਾਸਪੁਰ ਜ਼ਿਲ੍ਹੇ 'ਚ ਹੀ ਮਿਸਾਲ ਕਾਇਮ ਹੋ ਗਈ ਹੈ ਕਿ ਵੱਡਾ ਪਿੰਡ ਹੈ ਔਰ ਦੋ ਇੱਥੇ ਬੂਥ ਨੇ। ਔਰ ਤੁਸੀਂ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਆਪਣੇ ਆਪਣੇ ਵਹੀਕਲਾਂ ਤੇ ਬੈਠ ਕੇ ਇੱਥੇ ਆਏ ਨੇ ਔਰ ਜਿਨ੍ਹਾਂ ਦੀ ਇਹ ਚਾਹਤ ਸੀ ਕਿ ਅਸੀਂ ਪਿਆਰ ਮੁਹੱਬਤ ਦੇ ਨਾਲ ਸਾਰੇ। ਅੱਛਾ, ਦੂਸਰੀ ਗੱਲ ਇੱਕ ਹੋਰ ਬੜੀ ਵੱਡੀ ਗੱਲ ਹੈ ਕਿ ਸਾਰਾ ਭਾਈਚਾਰਾ ਇੱਥੇ ਆਇਆ, ਸਾਰੇ ਭਾਈਚਾਰੇ ਇਕੱਠੇ ਹੋ ਕੇ ਆਏ ਨੇ ਕਿ ਅਸੀਂ ਸਾਰੇ ਭਾਈਚਾਰਿਆਂ ਵਿੱਚੋਂ ਸਾਡਾ ਇਹਨਾਂ ਨੂੰ ਸਮਰਥਨ ਹੈ। ਸਾਡਾ ਜਰਨੈਲ ਸਿੰਘ ਜੱਗਾ ਫੌਜੀ ਸਾਡੇ ਬਹੁਤ ਵਧੀਆ ਵਰਕਰ ਇੱਥੇ ਕੰਮ ਕਰ ਰਹੇ ਨੇ, ਮੀਤ ਜ਼ਿਲ੍ਹੇ ਦਾ ਮੀਤ ਪ੍ਰਧਾਨ ਹੈ ਐਕਸ ਸਰਵਿਸਮੈਨ ਦਾ।
ਲੇਕਿਨ ਇਸ ਦੇ ਨਾਲ ਨਾਲ ਸਾਡੇ ਦਿਲ ਵਿੱਚ ਇਹ ਨਹੀਂ ਹੈ ਕਿ ਅਸੀਂ ਆਪਣੀ ਪਾਰਟੀ ਦਾ ਹੀ ਬਣਾਉਣਾ ਵਾ, ਲੋਕਾਂ ਦੀ ਚਾਹਤ ਹੈ। ਲੋਕਾਂ ਦੀ ਚਾਹਤ ਨੂੰ ਦੇਖਦਿਆਂ ਹੋਇਆਂ ਔਰ ਸਾਡੇ ਬੰਦਿਆਂ ਨੇ ਸਾਰਿਆਂ ਨੇ ਬੈਠ ਕੇ ਇਹ ਪਿੰਡ 'ਚ ਵੀ ਚਰਚਾ ਕੀਤੀ ਕਿ ਅਸੀਂ ਕਿਉਂ ਨਾ ਹੋਈਏ ਰਲ ਮਿਲ ਕੇ ਆਪਣੇ ਵਿੱਚੋਂ ਇੱਕ ਨੁਮਾਇੰਦਾ ਚੁਣੀਏ, ਔਰ ਉਹਨਾਂ ਨੇ ਇਹ ਸਲਾਹ ਇਹਨਾਂ ਨੇ ਕੀਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਨੇ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਹੈ ਔਰ ਦਰੰਗਲੇ ਏਰੀਏ ਦੇ ਵਿੱਚ ਵੀ ਖਾਸ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ। ਇਹਨਾਂ ਸਾਰੇ ਕੰਮਾਂ ਨੂੰ ਦੇਖਦਿਆਂ ਹੋਇਆਂ ਲੋਕ ਵੀ ਇਹ ਚਾਹੁੰਦੇ ਨੇ ਕਿ ਸਾਡੇ ਵਿਕਾਸ ਹੋਣ, ਅਸੀਂ ਆਪਸ ਵਿੱਚ ਪਿਆਰ ਮੁਹੱਬਤ ਨਾਲ ਮਿਲ ਕੇ ਰਹੀਏ। ਔਰ ਤੁਸੀਂ ਦੇਖਦੇ ਹੋ ਕਿ ਆਮ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਧੜੇਬੰਦੀਆਂ ਕਰਵਾ ਕੇ ਇਲੈਕਸ਼ਨ ਲੜਾਉਂਦੀਆਂ ਨੇ, ਲੇਕਿਨ ਆਮ ਆਦਮੀ ਪਾਰਟੀ ਦੀ ਵੀ ਇਹ ਬਹੁਤ ਵੱਡੀ ਇੱਕ ਚਾਹਤ ਹੈ, ਕਿ ਕੋਸ਼ਿਸ਼ ਹੈ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਭਾਈਚਾਰਾ ਬਣਾ ਕੇ ਇਲੈਕਸ਼ਨ ਕਰਾਈਏ। ਔਰ ਜੇਕਰ ਸਰਬਸੰਮਤੀ ਨਾਲ ਨਾ, ਇਸ ਤੋਂ ਇਲਾਵਾ ਹੋਰ ਵੀ ਸਾਡੀਆਂ ਜੇ 10-12 ਜਿਹੜੀਆਂ ਐਸੀਆਂ ਪੰਚਾਇਤਾਂ ਜਿਨ੍ਹਾਂ ਦੇ ਵਿੱਚ ਸਰਬਸੰਮਤੀ ਹੋ ਗਈ ਹੈ, ਸੋ ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਇਲਾਕਿਆਂ ਦੇ ਵਿੱਚ ਹੁਣ ਤੁਸੀਂ ਦੇਖੋ ਕਿ ਇੱਥੇ ਸਾਰੀਆਂ ਪਾਰਟੀਆਂ ਵਾਲੇ ਸ਼ਰਾਬ ਦੀਆਂ ਲਹਿਰਾਂ ਲਗਾ ਦਿੰਦੇ ਨੇ। ਇੱਕ ਤਾਂ ਲੋਕਾਂ ਦਾ ਖਰਚ ਬਚੂਗਾ, ਇੱਕ ਲੋਕਾਂ ਦਾ ਜਿਹੜਾ ਲੜਾਈ ਝਗੜਾ ਉਹ ਨਹੀਂ ਹੋਏਗਾ, ਲੋਕਾਂ ਦਾ ਪਿਆਰ ਮੁਹੱਬਤ ਜਿਹੜਾ ਹੈ ਉਹ ਬਣਿਆ ਰਹੇਗਾ ਔਰ ਸ਼ਾਂਤੀ ਦੇ ਨਾਲ ਜਿਹੜਾ ਹੈ ਉਹ ਇਹਨਾਂ ਦੀ ਆਪਸ ਵਿੱਚ ਜਿਹੜੀ ਹੈ ਉਹ ਚੋਣ ਹੋ ਗਈ ਹੈ। ਇਸ ਤੋਂ ਵੱਡੀ ਮੈਂ ਕਹਿੰਦਾ ਕਿ ਅਮੀਰੀ ਪਿੰਡ ਦੀ ਹੋਰ ਨਹੀਂ ਹੋ ਸਕਦੀ।
ਸਰ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜਿਹੜੀ ਸਰਬਸੰਮਤੀ ਪੰਚਾਇਤ ਦੇ ਨੂੰ 5 ਲੱਖ ਰੁਪਇਆ ਗ੍ਰਾਂਟ ਵੀ ਦਿੱਤੀ ਜਾਏਗੀ।
ਬਿਲਕੁਲ ਜੀ, ਜੋ ਸਰਕਾਰ ਨੇ ਅਨਾਉਂਸਮੈਂਟ ਕੀਤੀ ਹੈ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਨੇ ਕਿ 5 ਲੱਖ ਵੀ ਦੇਵਾਂਗੇ, ਖੇਡ ਦਾ ਮੈਦਾਨ ਵੀ ਬੱਚਿਆਂ ਨੂੰ ਬਣਾ ਕੇ ਦੇਵਾਂਗੇ, ਮੁਹੱਲਾ ਕਲੀਨਿਕ ਵੀ ਬਣਾ ਕੇ ਦੇਵਾਂਗੇ, ਹੋਰ ਵੀ ਜਿਹੜੀਆਂ ਸਹੂਲਤਾਂ ਬਣਦੀਆਂ ਨੇ ਪਹਿਲ ਦੇ ਆਧਾਰ ਤੇ ਇਹਨਾਂ ਪਿੰਡਾਂ ਨੂੰ ਦੇਵਾਂਗੇ ਜਿੱਥੇ ਸਰਬਸੰਮਤੀ ਹੋਈ ਹੈ।
ਸਰ, ਇੱਕ ਇਲਜ਼ਾਮ ਅੱਜ ਲੱਗਾ ਹੈ ਵਿਰੋਧੀ ਪਾਰਟੀ ਨੇ, ਸ਼ਾਇਦ ਤੁਸੀਂ ਬਿਆਨ ਪੜ੍ਹਿਆ ਹੋਵੇਗਾ, ਵੀ ਸਾਨੂੰ ਖਤਰਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਆ ਉਹ ਸਾਡੇ ਸਰਪੰਚਾਂ ਨਾਲ ਕੋਈ ਉਹਨਾਂ ਦੀ ਫਾਈਲਾਂ ਨਾਲ ਛੇੜਛਾੜ ਕਰ ਸਕਦੀ ਹੈ। ਕੋਈ ਇਹੋ ਜਿਹਾ ਪਲਾਨ ਹੈ ਸਰ?
ਜਿਹੜੀਆਂ ਪਹਿਲੀਆਂ ਸਰਕਾਰਾਂ ਸਨ ਉਹਨਾਂ ਨੇ ਛੇੜਛਾੜ ਤੇ ਖੁਦ ਹੀ ਕੀਤੀ ਸੀ, ਸੋ ਉਹਨਾਂ ਨੂੰ ਆਪਣੇ ਡਰ ਸਤਾ ਰਹੇ ਨੇ ਕਿ ਅਸੀਂ ਇਹ ਘਪਲੇ ਕੀਤੇ ਸੀ ਕਿਤੇ ਸਾਡੇ ਨਾਲ ਨਾ ਹੋ ਜਾਣ, ਪਰ ਸਾਡੀ ਮਨਸਾ ਬਿਲਕੁਲ ਸਾਫ਼ ਹੈ। ਤੁਸੀਂ ਅੱਜ ਇਸ ਪਿੰਡ, ਵੱਡੇ ਪਿੰਡ ਦੇ ਇਕੱਠ ਤੋਂ ਦੇਖ ਰਹੇ ਹੋ ਕਿ ਲੋਕ ਜਿਹੜੇ ਨਾ ਉਹ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨੇ ਔਰ ਬਿਲਕੁਲ ਆਮ ਬੈਠ ਕੇ ਸਭਾ ਦੇ ਵਿੱਚ ਬੈਠ ਕੇ ਉਹ ਜਿਹੜੀ ਆ ਆਪਣੀ ਮਰਜ਼ੀ ਦੇ ਨਾਲ ਸਰਬਸੰਮਤੀ ਕਰਵਾ ਰਹੇ ਨੇ।
ਸਰ, ਜਿਹੜੇ ਬਾਕੀ ਪਿੰਡ ਨੇ ਉਹਨਾਂ ਨੂੰ ਕੀ ਸੁਨੇਹਾ, ਕੀ ਮੈਸੇਜ ਆ ਬਾਕੀ ਪੰਚਾਇਤਾਂ ਨੂੰ?
ਮੇਰਾ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਲੈਕਸ਼ਨ ਹਰ ਵਾਰ ਹੁੰਦੇ ਨੇ, ਇਲੈਕਸ਼ਨ ਦੇ ਵਿੱਚ ਖਰਚ ਵੀ ਲੋਕ ਕਰਦੇ ਨੇ ਔਰ ਮੈਂ ਕਈਆਂ ਪਿੰਡਾਂ ਵਿੱਚ ਦੇਖਿਆ ਕਿ ਬਹੁਤ ਵੱਡਾ ਵੱਡਾ ਬਜਟ ਜਿਹੜਾ ਹੈ ਉਹ ਖਰਚ ਕਰਦੇ ਨੇ ਔਰ ਖਰਚ ਪੂਰਾ ਕਰਨ ਲਈ ਫਿਰ ਕਰਪਸ਼ਨ ਕਰਦੇ ਨੇ ਪੰਚਾਇਤਾਂ ਦੇ ਵਿੱਚੋਂ। ਮੈਂ ਇਹ ਬੇਨਤੀ ਕਰਦਾ ਕਿ ਪਿਆਰ ਮੁਹੱਬਤ ਦੇ ਨਾਲ ਜਿਸ ਤਰ੍ਹਾਂ ਡੁੱਗਰੀ ਪਿੰਡ ਨੇ ਆਪਣੀ ਪੰਚਾਇਤ ਬਣਾਈ ਹੈ, ਇਸੇ ਤਰ੍ਹਾਂ ਬਹਿ ਕੇ ਆਪਣੀ ਪੰਚਾਇਤ ਜਿਹੜੀ ਹੈ ਉਹ ਚੁਣ ਲੈਣ, ਤਾਂ ਜੋ ਪੈਸੇ ਦੀ ਖੱਜਲ ਖਰਾਬੀ ਨਾ ਹੋਵੇ, ਸਮੇਂ ਦੀ ਬਰਬਾਦੀ ਨਾ ਹੋਵੇ, ਪਿਆਰ ਮੁਹੱਬਤ ਬਣਿਆ ਰਹੇ ਔਰ ਪਿੰਡ ਦੇ ਵਿੱਚ ਏਕਾ ਰਹੇ, ਇਹੀ ਬੇਨਤੀ ਕਰਾਂਗਾ।
ਬਹੁਤ ਬਹੁਤ ਧੰਨਵਾਦ। ਸੋ ਸੁਨੇਹਾ ਹੈ ਕਿ ਇਲੈਕਸ਼ਨ ਤੇ ਹੁੰਦੀ ਹੈ ਪਰ ਕਲੈਕਸ਼ਨ ਜਿਹੜੀ ਹੈ ਉਹ ਥੋੜੀ ਔਖੀ ਹੁੰਦੀ ਹੈ। ਸੋ ਇਹਨਾਂ ਦਾ ਸੁਨੇਹਾ ਕਿ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਪਿਆਰ ਦਾ ਸਬੂਤ ਦਿਓ ਤੇ ਸਾਰੇ ਜਾਣੇ ਆਪਾਂ ਰਲ ਕੇ ਕਲੈਕਸ਼ਨ ਕਰੀਏ। ਸੋ
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਮੀਤ ਪ੍ਰਧਾਨ, ਉਹ ਬਲਾਕ ਪ੍ਰਧਾਨ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਬਾਕੀ ਜੋ ਵੀ ਪਿੰਡ ਦਾ ਵਿਕਾਸ ਹੋਵੇਗਾ, ਜੋ ਕੰਮ ਹੋਏਗਾ, ਮੈਂ ਆਪਣੇ ਜਿਹੜੇ ਪਿੰਡ ਦੇ ਜਰਨੈਲ ਸਿੰਘ ਮੀਤ ਪ੍ਰਧਾਨ ਨੇ, ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਕਹਿਣ ਦੇ ਨਾਲ, ਜਿਹੜਾ ਵੀ ਕੰਮ ਕਹਿਣਗੇ, ਪਹਿਲ ਦੇ ਆਧਾਰ ਤੇ ਜੋ ਕਹਿਣਗੇ, ਜਿੱਦਾਂ ਕਹਿਣਗੇ, ਉਹੀ ਹੀ ਪਿੰਡ ਦਾ ਕੰਮ ਹੋਏਗਾ। ਦੂਜਾ ਕੰਮ ਮੈਂ ਓਨਾ ਚਿਰ ਨਹੀਂ ਕਰਾਂਗਾ ਜਿੰਨਾ ਚਿਰ ਮਤਲਬ ਕਿ ਜਰਨੈਲ ਸਿੰਘ ਨਹੀਂ ਕਹੇ।
ਸੋ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਜਿਹੜੇ ਪੈਂਡਿੰਗ ਹੈਗੇ ਨੇ, ਜਿਹੜੇ ਰਹਿੰਦੇ ਕੰਮ?
ਪੈਂਡਿੰਗ ਸਾਡੇ ਸਭ ਤੋਂ ਮੇਨ ਛੱਪੜ, ਦੋ ਛੱਪੜ ਆ ਸਾਡੇ ਪਿੰਡ ਦੇ, ਉਹਨਾਂ ਦੇ ਵਿੱਚ ਮੈਂ ਮਤਲਬ ਕਿ ਪਾਈਪਲਾਈਨ ਪੈਂਦੀ ਕੋਈ 3, 3.5, 4 ਲੱਖ ਰੁਪਏ ਦਾ ਖਰਚਾ, ਉਹ ਸਭ ਤੋਂ ਪਹਿਲਾਂ ਉਹ ਕੰਮ ਕਰਾਂਗਾ। ਨੰਬਰ 2, ਸਾਡੇ ਪਿੰਡ ਦੇ ਕਬਰਸਤਾਨ ਆ, ਮਤਲਬ ਕਿ ਬਹੁਤ ਹੀ ਮਾੜੀ ਹਾਲਤ ਆ ਉਹਨਾਂ ਦੀ। ਨੰਬਰ 3 ਤੇ ਕਿ ਸਕੂਲ ਦੇ ਸਾਡੇ ਬੱਚਿਆਂ ਦੇ ਖੇਡਣ ਨੂੰ ਸਟੇਡੀਅਮ ਨਹੀਂ ਆ। ਨੰਬਰ 4 ਤੇ ਪਿੰਡ ਦੇ ਆਲੇ ਦੁਆਲੇ ਗੰਦਗੀ ਬਿਲਕੁਲ ਨਹੀਂ ਰਹਿਣ ਦਾਂਗਾ। ਜੋ ਬਾਕੀ ਪਿੰਡ ਦੇ ਜੋ ਜੋ ਪਿੰਡ ਦੇ ਕਹਿਣਗੇ, ਉਹ ਸਾਰੇ ਹੀ ਕੰਮ ਹੋਣਗੇ।